ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪੰਜਵਾਂ, ਤੇਜ਼ਾਬ, ਖਾਰ ਅਤੇ ਲੂਣ। ਤੇ ਬਸ ਬੱਚਿਓ, ਇਸ ਸਬਕ, ਇਸ ਅਧਿਆਇ ਦੀ ਲੜੀ ਨੂੰ ਅੱਗੇ ਤੋਰਦੇ ਹੋਏ, ਸੋਚੋ ਅਤੇ ਉੱਤਰ ਦਿਓ ਦੀ ਲੜੀ ਨੂੰ ਤੋਰਦੇ ਹੋਏ ਅਗਲੇ ਅਸੀਂ ਸੱਤ ਸਵਾਲ ਤੇਰਾਂ ਤੋਂ ਲੈ ਕੇ ਉੱਨੀ ਤੱਕ ਇਸ ਵੀਡੀਓ ਵਿੱਚ ਕਰਾਂਗੇ, ਜਿਹੜੇ ਸਵਾਲ ਮੈਂ ਆਪ ਬਣਾਏ ਨੇ। ਇੱਕ ਸਵਾਲ ਤੁਹਾਡੀ ਕਿਤਾਬ ਵਿੱਚੋਂ ਵੀ ਹੈਗਾ। ਤੇ ਇਹਦੇ ਰਾਹੀਂ, ਇਸ ਉੱਦਮ ਰਾਹੀਂ ਬੱਚਿਓ, ਜਿਹੜਾ ਤੁਹਾਡਾ ਪੂਰਾ ਸਬਕ ਹੈਗਾ ਉਹ ਉਹਦੀ ਉਹਨੂੰ ਪੜ੍ਹਨਾ ਸਮਝਣਾ ਜਿਹੜਾ ਹੈ ਉਹਦਾ ਕਾਰਜ ਇਹ 'ਚ ਪੂਰਾ ਹੋ ਜਾਂਦਾ ਹੈ। ਤੇ ਜੇ ਤੁਸੀਂ ਕਿਤਾਬ ਨਾ ਵੀ ਦੇਖੀ ਹੋਵੇ, ਨਾ ਵੀ ਖੋਲ੍ਹੀ ਹੋਵੇ, ਤੇ ਤੁਸੀਂ ਇਹ ਸਾਰੇ ਸਵਾਲ ਸੋਚੋ ਤੇ ਉੱਤਰ ਦਿਓ ਤੇ ਕਰ ਲੋਗੇ ਤੇ ਤੁਹਾਡਾ ਸਾਰਾ ਦਾ ਸਾਰਾ ਜਿਹੜਾ ਚੈਪਟਰ ਹੈਗਾ, ਅਧਿਆਇ ਹੈਗਾ, ਉਹ ਪੂਰਾ ਦਾ ਪੂਰਾ ਕਵਰ ਹੋ ਜਾਏਗਾ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ, ਤੇ ਜਿਹੜੇ ਸਵਾਲ ਉੱਤਰ ਤੁਹਾਡੇ ਲਈ ਤਿਆਰ ਕੀਤੇ ਗਏ ਨੇ ਸਾਰੇ ਆਪਣੀ ਤੁਸੀਂ ਨੋਟਬੁੱਕ ਵਿੱਚ, ਕਾਪੀ 'ਚ ਉਤਾਰ ਲਓ ਤੇ ਮਗਰੋਂ ਦੀ ਇਹਨਾਂ ਨੂੰ ਚੇਤਾ ਕਰਕੇ, ਕੰਠ ਕਰਕੇ, ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀ ਤੁਹਾਡੀ ਸੱਤਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ ਤੇ ਸੂਚੀ ਨੂੰ ਸਕਰੋਲ ਕਰੋ, ਤੁਹਾਨੂੰ ਉੱਥੇ ਮਿਲ ਜਾਏਗੀ ਸੈਵਨਥ ਇੰਗਲਿਸ਼, ਜਿਹਦੇ ਵਿੱਚ ਤੁਹਾਡੀ ਅੰਗਰੇਜ਼ੀ ਦੀ ਕਿਤਾਬ ਸਾਰੀ ਹੱਲ ਕਰਕੇ ਪਾ ਦਿੱਤੀ ਗਈ ਹੈ। ਇੱਕ ਹੈਗੀ ਹੈ ਸੱਤਵੀਂ ਗਣਿਤ, ਜਿਹਦੇ 'ਚ ਗਣਿਤ ਦੀ ਕਿਤਾਬ ਹੱਲ ਕਰਕੇ ਪਾ ਦਿੱਤੀ ਗਈ ਹੈ। ਇੱਕ ਹੈਗੀ ਸੈਵਨਥ ਮੈਥ, ਜਿਹਦੇ 'ਚ ਮੈਥ ਦੀ ਕਿਤਾਬ ਇੰਗਲਿਸ਼ ਮੀਡੀਅਮ ਵਿੱਚ ਹੱਲ ਕਰਕੇ ਪਾ ਦਿੱਤੀ ਗਈ ਹੈ। ਇੱਕ ਪਲੇਲਿਸਟ ਹੈ ਗਣਿਤ ਦੇ ਸਿਧਾਂਤ, ਜਿਹਦੇ 'ਚ ਗਣਿਤ ਦੀਆਂ ਕੁਝ ਮੁੱਢਲੀਆਂ ਗੱਲਾਂ ਜਿਹੜੀਆਂ ਨੇ ਉਹਨਾਂ ਨੂੰ ਬੜੇ ਵਿਸਤਾਰ ਨਾਲ ਸਮਝਾਇਆ ਗਿਆ ਹੈ। ਇੱਕ ਬੱਚਾ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਹੈਗੀ ਐਬਰੀਵੇਸ਼ਨਸ ਦੀ ਨਾਮ ਦੀ ਪਲੇਲਿਸਟ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤ੍ਰਿਤ ਰੂਪ ਦੇ ਕੇ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਚੈਨਲ ਤੇ ਜਾ ਕੇ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਵਾਲੇ ਸਵਾਲ। ਸੋ ਤੇਰਵਾਂ ਸਵਾਲ ਹੈ ਕਿ ਨੇ ਹਲਦੀ ਦੀ ਸੂਚਕ ਦੇ ਤੌਰ ਤੇ ਵਰਤੋਂ ਬਾਰੇ ਲਿਖੋ। ਸੋ ਜਵਾਬ ਇੱਦਾਂ ਹੈ, ਹਲਦੀ ਇੱਕ ਕੁਦਰਤੀ ਸੂਚਕ ਹੈ, ਜਿਹਨੂੰ ਕਹਿੰਦੇ ਇੰਡੀਕੇਟਰ ਅੰਗਰੇਜ਼ੀ ਵਿੱਚ। ਜੇ ਇਸ ਨੂੰ ਤੇਜ਼ਾਬੀ ਜਾਂ ਉਦਾਸੀਨ ਘੋਲ ਵਿੱਚ ਪਾਈਏ ਤਾਂ ਇਸ ਦੇ ਰੰਗ ਵਿੱਚ ਕੋਈ ਬਦਲਾਅ ਨਹੀਂ ਆਉਂਦਾ। ਇਹ ਗੱਲਾਂ ਤੁਹਾਨੂੰ ਚੇਤੇ ਕਰਨੀਆਂ ਪੈਣੀਆਂ। ਤੇਜ਼ਾਬੀ ਜਾਂ ਉਦੀਸ ਉਦਾਸੀਨ ਘੋਲ ਵਿੱਚ ਇਹਦੇ ਰੰਗ 'ਚ ਕੋਈ ਬਦਲਾਅ ਨਹੀਂ ਆਉਂਦਾ, ਭਾਵ ਹਲਦੀ ਦਾ ਰੰਗ ਪੀਲਾ ਹੀ ਰਹਿੰਦਾ ਹੈ, ਠੀਕ ਹੈ। ਪਰ ਖਾਰੀ ਘੋਲ ਵਿੱਚ ਪਾਉਣ ਤੇ ਇਸ ਦਾ ਰੰਗ ਭੂਰਾ ਲਾਲ ਹੋ ਜਾਂਦਾ ਹੈ। ਇਹ ਇਹਦਾ ਗੁਣ ਹੈਗਾ, ਠੀਕ ਹੈ। ਖਾਰੀ ਘੋਲ ਪਾਉ 'ਚ ਜੇ ਹਲਦੀ ਵਾਲਾ ਪਾਉ, ਇਹਨੂੰ ਉਹਨਾਂ ਛੁਆਓਗੇ ਖਾਰੀ ਘੋਲ ਨੂੰ ਹਲਦੀ ਦੇ ਪੇਸਟ ਦੇ ਨਾਲ, ਹਲਦੀ ਦੇ ਨਾਲ, ਤੇ ਇਹਦਾ ਰੰਗ ਲਾਲ ਹੋ ਜਾਏਗਾ। ਹੁਣ ਬੱਚਿਓ, ਇਹ ਜਿਹੜਾ ਤੱਥ ਹੈਗਾ, ਵਿਗਿਆਨਿਕ ਤੱਥ ਹੈਗਾ, ਇਹਦੀ ਵਰਤੋਂ ਸਾਡੇ ਵਿਵਹਾਰਿਕ ਜੀਵਨ 'ਚ ਕਿੱਦਾਂ ਹੁੰਦੀ ਹੈ, ਉਹ ਇਹਦਾ ਇੱਕ ਸਵਾਲ ਜੁੜਿਆ ਇੱਦਾਂ ਕਰਦੇ ਹਾਂ ਵਾਲਾ। ਚੌਦਵਾਂ ਸਵਾਲ ਹੈ, ਤੁਹਾਡੇ ਪੇਪਰਾਂ 'ਚ ਆ ਸਕਦਾ ਇੱਦਾਂ ਦਾ। ਚਿੱਟੇ ਕੁੜਤੇ 'ਤੇ ਲੱਗਾ ਹਲਦੀ ਦਾ ਦਾਗ ਧੋਣ ਮਗਰੋਂ ਲਾਲ ਕਿਉਂ ਹੋ ਜਾਂਦਾ ਹੈ? ਹੁਣ ਜਦੋਂ ਬੱਚਿਓ ਕੋਈ ਚੀਜ਼ ਡਿੱਗ ਪਈ ਚਿੱਟੇ ਕੁੜਤੇ 'ਤੇ ਤੇ ਰੰਗ ਉਹਦਾ ਹੋ ਗਿਆ ਪੀਲਾ, ਕੋਈ ਤੁੜਕਾ ਲੱਗਾ ਹੈ ਤੇ ਉਹ 'ਚ ਹਲਦੀ ਹੁੰਦੀ ਹੈ, ਹਲਦੀ ਦਾ ਰੰਗ ਪੀਲਾ ਹੁੰਦਾ। ਪਰ ਜਦੋਂ ਧੋਂਦੇ ਹਾਂ, ਧੋਣ ਤੋਂ ਬਾਅਦ ਥੋੜ੍ਹਾ ਜਿਹਾ ਰੰਗ ਜਿਹੜਾ ਹੈ ਉਹ ਲਾਲੀ ਆ ਜਾਂਦੀ, ਕਿਉਂ? ਸੋ ਇਹਦਾ ਜਵਾਬ ਹੈ, ਹਲਦੀ ਦਾ ਪੀਲਾ ਰੰਗ ਖਾਰੀ ਘੋਲ ਦੇ ਸੰਪਰਕ ਵਿੱਚ ਆਉਣ ਤੇ ਭੂਰਾ ਲਾਲ ਹੋ ਜਾਂਦਾ ਹੈ। ਇਹਦਾ ਇਹ ਕਾਰਨ ਹੈ, ਇਹ ਇੱਕ ਵਿਗਿਆਨਿਕ ਤੱਥ ਹੈਗਾ, ਠੀਕ ਹੈ। ਸਾਬਣ ਦਾ ਘੋਲ ਦਾ ਸੁਭਾਅ ਖਾਰੀ ਹੁੰਦਾ। ਸਾਬਣ 'ਚ ਬੱਚਿਓ ਕੀ ਹੁੰਦਾ? ਖਾਰਾਪਨ ਹੁੰਦਾ। ਸਾਬਣ ਦੇ ਵਿੱਚ ਸੋਡੀਅਮ ਹਾਈਡਰੋਕਸਾਈਡ ਜਾਂ ਪੋਟਾਸ਼ੀਅਮ ਹਾਈਡਰੋਕਸਾਈਡ ਹੁੰਦਾ, ਤੋ ਇਸ ਕਰਕੇ ਸਾਬਣ ਦਾ ਸੁਭਾਅ ਖਾਰੀ ਹੈ। ਇਸ ਕਰਕੇ ਚਿੱਟੇ ਕੁੜਤੇ ਤੇ ਲੱਗਾ ਹਲਦੀ ਦਾ ਦਾਗ ਧੋਣ ਮਗਰੋਂ ਲਾਲ ਹੋ ਜਾਂਦਾ ਹੈ। ਬਸ ਸਿੱਧਾ ਜਵਾਬ ਹੈ ਦੋ ਲਾਈਨਾਂ ਦਾ, ਠੀਕ ਹੈ ਜੀ। ਅੱਗੇ ਚਲੀਏ। ਹੁਣ ਆ ਗਿਆ ਪੰਦਰਵਾਂ ਸਵਾਲ, ਹਲਦੀ ਪੇਪਰ ਤਿਆਰ ਕਰਨ ਦੀ ਵਿਧੀ ਲਿਖੋ। ਸੋ ਚਾਰ ਪੜਾਵਾਂ ਵਿੱਚ ਅਸੀਂ ਇਹਨੂੰ ਲਿਖ ਸਕਦੇ ਹਾਂ। ਇਹਦੀ ਵਿਧੀ ਸੌਖਾ ਹੀ ਹੈ। ਇੱਕ ਚਮਚ ਹਲਦੀ ਵਿੱਚ ਥੋੜ੍ਹਾ ਜਿਹਾ ਪਾਣੀ ਮਿਲਾ ਕੇ ਲੇਟੀ ਜਾਂ ਪੇਸਟ ਬਣਾਓ। ਬੜਾ ਸੌਖਾ ਹੈ, ਆਪਣੇ ਸ਼ਬਦਾਂ 'ਚ ਲਿਖ ਸਕਦੇ ਹੋ ਤੁਸੀਂ। ਇੱਕ ਚਮਚ ਹਲਦੀ ਥੋੜ੍ਹਾ ਪਾਣੀ ਪਾ ਕੇ ਇਹਦੀ ਲੇਟੀ ਬਣਾ ਲਓ, ਹਨਾ। ਇਸ ਪੇਸਟ ਨੂੰ ਫਿਲਟਰ ਪੇਪਰ ਤੇ ਲਾਓ ਅਤੇ ਸੁਕਾ ਲਓ। ਹੁਣ ਫਿਲਟਰ ਪੇਪਰ ਹੁੰਦੇ ਨੇ, ਨੈਪਕਿਨ ਹੁੰਦੇ ਨੇ, ਕੋਈ ਫਿਲਟਰ ਪੇਪਰ ਹੁੰਦੇ ਨੇ, ਉਹ 'ਤੇ ਇੱਦਾਂ ਇੱਦਾਂ ਜਿਹਦਾ ਪੇਸਟ ਜਿਹੜਾ ਮੱਖਣ ਲਾਈਦਾ ਡਬਲ ਰੋਟੀ 'ਤੇ, ਉੱਦਾਂ ਲਾ ਕੇ ਇਹਨੂੰ ਸੁਕਾ ਲਵੋ। ਪੀਲੇ ਰੰਗ ਦੇ ਬਣੇ ਇਸ ਹਲਦੀ ਪੇਪਰ ਦੇ ਕੁਝ ਟੁਕੜੇ ਕੱਟ ਲਓ ਅਤੇ ਕੁਦਰਤੀ ਸੂਚਕ ਦੇ ਤੌਰ 'ਤੇ ਵਰਤੋ। ਬਸ ਉਹਨੂੰ ਕੱਟ ਕੇ ਨਿੱਕੇ ਨਿੱਕੇ ਟੋਟੇ ਰੱਖ ਲਓ। ਖਾਰੀ ਘੋਲ ਦੇ ਸੰਪਰਕ 'ਚ ਆਉਣ 'ਤੇ ਇਸ ਪੇਪਰ ਦਾ ਰੰਗ ਭੂਰਾ ਲਾਲ ਹੋ ਜਾਵੇਗਾ, ਪਰ ਉਦਾਸੀਨ ਜਾਂ ਤੇਜ਼ਾਬੀ ਘੋਲ ਦੀ ਹਾਲਤ ਵਿੱਚ ਰੰਗ ਪੀਲਾ ਹੀ ਰਹੇਗਾ। ਸੋ ਇਹ ਸੂਚਕ ਦਾ ਕੰਮ ਕਰੇਗਾ। ਜੇ ਤੇ ਰੰਗ ਉਹੀ ਰਹਿੰਦਾ, ਇਹਦਾ ਮਤਲਬ ਘੋਲ ਸੂਚ ਜਾਂ ਤੇਜ਼ਾਬੀ ਹੈ ਜਾਂ ਉਦਾਸੀਨ ਹੈ। ਜੇ ਰੰਗ ਲਾਲ ਹੋ ਜਾਂਦਾ ਹੈ ਤੇ ਇਹਦਾ ਮਤਲਬ ਘੋਲ ਜਿਹੜਾ ਹੈ ਉਹ ਖਾਰੀ ਹੈ, ਠੀਕ ਹੈ ਜੀ। ਹੁਣ ਆ ਗਿਆ ਬੱਚੋ ਸੋਲ੍ਹਵਾਂ ਸਵਾਲ, ਚਾਈਨਾ ਰੋਜ਼। ਉਹ ਇੱਥੇ ਬੱਚਿਓ ਐਸ ਨਹੀਂ ਹੈਗਾ, ਇਹ ਹੈਗਾ, ਇਹ ਸਪੈਲਿੰਗ ਦੀ mistake, typing mistake. So China rose, China rose ਦੀ ਸੂਚਕ ਦੇ ਤੌਰ ਤੇ ਵਰਤੋਂ ਬਾਰੇ ਲਿਖੋ। ਸੋ ਚਾਈਨਾ ਰੋਜ਼ ਇੱਕ ਕੁਦਰਤੀ ਸੂਚਕ ਹੈ, ਜਿੱਦਾਂ ਹਲਦੀ ਕੁਦਰਤੀ ਸੂਚਕ ਹੈ, ਇਹ ਵੀ ਕੁਦਰਤੀ ਸੂਚਕ ਹੈ। ਇਹ ਤੇਜ਼ਾਬੀ ਘੋਲ ਨੂੰ ਗੁਲਾਬੀ ਅਤੇ ਖਾਰੀ ਘੋਲ ਨੂੰ ਹਰਾ ਕਰ ਦਿੰਦਾ ਹੈ। ਇਹ ਚੀਜ਼ਾਂ ਤੇ ਬੱਚਿਓ ਤੁਹਾਨੂੰ ਕੰਠ ਕਰਨੀਆਂ ਪੈਣੀਆਂ ਨੇ, ਠੀਕ ਹੈ ਨਾ। ਜਿਵੇਂ ਹਲਦੀ ਜਿਹੜੀ ਹੈ ਉਹ ਖਾਰੀ ਘੋਲ ਦੇ ਸੰਪਰਕ 'ਚ ਆਉਣ 'ਚ ਲਾਲ ਹੋ ਜਾਂਦਾ ਹੈ, ਪੀਲੇ ਰੰਗ ਤੋਂ ਲਾਲ ਹੋ ਜਾਂਦਾ ਹੈ, ਤੇ ਚਾਈਨਾ ਰੋਜ਼ ਤੇਜ਼ਾਬੀ ਘੋਲ ਨੂੰ ਗੁਲਾਬੀ ਤੇ ਖਾਰੀ ਘੋਲ ਨੂੰ ਹਰਾ, ਠੀਕ ਹੈ ਜੀ। ਹੁਣ ਚਾਈਨਾ ਰੋਜ਼ ਸੂਚਕ ਬਣਾਉਣ ਦੀ ਵਿਧੀ ਲਿਖੋ। ਲਓ ਜੀ, ਚਾਰ ਪੜਾਵਾਂ 'ਚ ਇਹ ਵੀ ਲਿਖ ਦਿੰਦੇ ਹਾਂ। ਚਾਈਨਾ ਰੋਜ਼ ਦੀਆਂ ਕੁਝ ਪੱਤੀਆਂ ਬੀਕਰ ਵਿੱਚ ਪਾਓ, ਪਾ ਲਈਆਂ ਜੀ। ਬੀਕਰ ਵਿੱਚ ਥੋੜ੍ਹਾ ਜਿਹਾ ਗਰਮ ਪਾਣੀ ਪਾਓ, ਪਾ ਲੈਂਦੇ ਹਾਂ ਜੀ, ਬੜਾ ਸੌਖਾ ਹੈ ਬਸ। ਹੁਣ ਪਾਣੀ ਦੇ ਰੰਗੀਨ ਹੋਣ ਤੱਕ ਬੀਕਰ ਨੂੰ ਕੁਝ ਸਮਾਂ ਪਿਆ ਰਹਿਣ ਦਿਓ। ਪੱਤੀਆਂ ਪਾਤੀਆਂ, ਥੋੜ੍ਹਾ ਗਰਮ ਪਾਣੀ ਪਾਤਾ, ਛੱਡ ਦਿਓ ਉੱਦਾਂ ਹੀ, ਤੇ ਆਪੇ ਉਹ 'ਚੋਂ ਸੱਤ ਨਿਕਲ ਕੇ ਉਹਦਾ ਪਾਣੀ ਰੰਗਦਾਰ ਹੋ ਜਾਏਗਾ। ਹੁਣ ਇਸ ਰੰਗੀਨ ਪਾਣੀ ਦੀ ਵਰਤੋਂ ਸੂਚਕ ਵਜੋਂ ਕਰੋ।
ਇਹ ਤੇਜ਼ਾਬੀ ਘੋਲ ਨੂੰ ਗੁਲਾਬੀ ਅਤੇ ਖਾਰੀ ਘੋਲ ਨੂੰ ਹਰਾ ਕਰ ਦਿੰਦਾ ਹੈ। ਉਹੀ ਗੱਲ ਜਿਹੜੀ ਇੱਥੇ ਲਿਖੀ ਹੈ ਉਹ ਇੱਥੇ ਨਾਲ ਜੋੜ ਦੇਣੀ ਹੈ, ਇਹਦੇ ਨਾਲ ਜੋੜ ਦੇਣੀ ਪਈ ਹੈ। ਸੂਚਕ ਦੀ ਵਰਤੋਂ ਕਰਨੀ ਹੈ, ਸੂਚਕ ਤਿਆਰ ਹੋ ਗਿਆ ਤੇ ਸੂਚਕ ਦੀ ਵਰਤੋਂ ਕਰਕੇ ਸਾਨੂੰ ਕੀ ਪਤਾ ਲੱਗੇਗਾ ਵੀ ਤੇਜ਼ਾਬੀ ਘੋਲ ਹੈ ਗੁਲਾਬੀ ਹੋ ਜਾਏਗਾ, ਖਾਰੀ ਘੋਲ ਹੈ ਹਰਾ ਹੋ ਜਾਏਗਾ। ਠੀਕ ਹੈ ਜੀ। ਆਖਰੀ ਦੋ ਸਵਾਲ, ਅਠਾਰਵਾਂ, ਸੂਚਕ ਫਿਨੋਲਫਥੈਲੀਨ। ਫਿਨੋਲਫਥੈਲੀਨ ਇਹਦੇ ਸਪੈਲਿੰਗ ਅੰਗਰੇਜ਼ੀ 'ਚ ਇੱਦਾਂ ਹੈਗੇ ਨੇ ਤੇ ਪੰਜਾਬੀ 'ਚ ਇੱਦਾਂ ਹੈਗੇ ਨੇ। ਠੀਕ ਹੈ, ਸੋ ਦੋਨਾਂ ਨੂੰ ਤੁਸੀਂ ਲਿਖਣ ਦਾ ਅਭਿਆਸ ਕਰ ਲੈਣਾ, ਬਾਰੇ ਲਿਖੋ। ਫਿਨੋਲਫਥੈਲੀਨ ਇੱਕ ਸੰਸ਼ਲਿਸ਼ਟ ਸੂਚਕ ਹੈ, ਸਿੰਥੈਟਿਕ, ਬਣਾਉਟੀ। ਅਸੀਂ ਹੁਣ ਹਲਦੀ ਦੀ ਗੱਲ ਕੀਤੀ ਤੇ ਚਾਈਨਾ ਰੋਜ਼ ਦੀ ਗੱਲ ਕੀਤੀ ਹੈ। ਕਿਹੜੇ ਸੂਚਕ ਸੀਗੇ, ਕਿਹੜੇ ਇੰਡੀਕੇਟਰ ਸੀਗੇ? ਇਹ ਸੀਗੇ ਨੈਚੁਰਲ ਇੰਡੀਕੇਟਰ, ਕੁਦਰਤੀ ਸੂਚਕ। ਹੁਣ ਬੱਚਿਓ, ਕੁਦਰਤੀ ਸੂਚਕ ਸਾਨੂੰ ਪੌਦਿਆਂ ਤੋਂ ਪ੍ਰਾਪਤ ਹੁੰਦੇ ਨੇ, ਜਿੱਦਾਂ ਲਿਟਮਸ ਪੇਪਰ ਵੀ ਹੈਗਾ, ਹੈ ਨਾ। ਤੇ ਜਿਹੜੇ ਸਿੰਥੈਟਿਕ ਸੂਚਕ ਨੇ, ਸੰਸ਼ਲਿਸ਼ਟ ਸੂਚਕ ਨੇ, ਉਹ ਸਾਨੂੰ ਅਸੀਂ ਫੈਕਟਰੀਆਂ ਵਿੱਚ, ਪ੍ਰਯੋਗਸ਼ਾਲਾ ਵਿੱਚ ਤਿਆਰ ਕਰਦੇ ਹਾਂ। ਸੋ ਫਿਨੋਲਫਥੈਲੀਨ ਇੱਕ ਸੰਸ਼ਲਿਸ਼ਟ ਸੂਚਕ ਭਾਵ ਸਿੰਥੈਟਿਕ ਇੰਡੀਕੇਟਰ ਹੈ। ਇਸ ਨੂੰ ਖਾਰੀ ਸੂਚਕ ਦੇ ਤੌਰ ਤੇ ਵਰਤਿਆ ਜਾਂਦਾ ਹੈ, ਖਾਰੀ ਸੂਚਕ ਦੇ ਤੌਰ ਤੇ। ਕਿਉਂ? ਕਿਉਂਕਿ ਤੇਜ਼ਾਬੀ ਘੋਲ ਜਾਂ ਉਦਾਸੀਨ ਘੋਲ ਦੇ ਵਿੱਚ ਇਹਦੇ ਰੰਗ 'ਚ ਕੋਈ ਬਦਲਾਅ ਨਹੀਂ ਆਉਂਦਾ। ਇੱਥੋਂ ਇੱਦਾਂ ਲਿਖ ਦੇਣਾ, ਇਹ ਤੇਜ਼ਾਬੀ ਅਤੇ ਉਦਾਸੀਨ ਘੋਲ ਵਿੱਚ ਰੰਗਹੀਣ ਰਹਿੰਦਾ ਹੈ, ਕੋਈ ਫਰਕ ਨਹੀਂ ਪੈਂਦਾ, ਪਰ ਖਾਰੀ ਘੋਲ ਵਿੱਚ ਪਾਉਣ ਤੇ ਇਹ ਗੁਲਾਬੀ ਰੰਗ ਦਿੰਦਾ ਹੈ। ਇਸ ਕਰਕੇ ਇਹਦੀ ਵਰਤੋਂ ਖਾਰੀ ਸੂਚਕ ਦੇ ਤੌਰ ਤੇ ਕੀਤੀ ਜਾਂਦੀ ਹੈ। ਠੀਕ ਹੈ, ਹੁਣ ਆ ਗਿਆ ਆਖਰੀ ਸਵਾਲ। ਇਹੀ ਸਵਾਲ ਜਿਹੜਾ ਹੈ ਇਹਦਾ ਦੂਜੇ ਸ਼ਬਦਾਂ ਦੇ ਰੂਪ ਵਿੱਚ ਤੁਹਾਡੀ ਤੁਹਾਡੀ ਕਿਤਾਬ ਜਿੱਦਾਂ ਲਿਖਿਆ ਮੈਂ ਨਾਲ ਇਹਦੇ ਜੋੜ ਦਿੱਤਾ ਹੈ। ਖਾਰੀ ਘੋਲ ਵਿੱਚ ਫਿਨੋਲਫਥਲੀਨ ਪਾਉਣ ਤੇ ਇਸ ਦਾ ਰੰਗ ਕਿਹੋ ਜਿਹਾ ਹੋਵੇਗਾ? ਸੋ ਸਿੱਧਾ ਜਵਾਬ ਹੈ, ਜਾਂ ਤਾਂ ਇਕੱਲਾ ਲਿਖ ਦਿਓ ਗੁਲਾਬੀ ਇੱਕ ਸ਼ਬਦ ਵਿੱਚ, ਕਿਉਂਕਿ ਇਹ ਖਾਲੀ ਥਾਂ ਭਰੋ ਵਿੱਚ ਵੀ ਆ ਸਕਦਾ ਹੈ, ਆਬਜੈਕਟਿਵ ਟਾਈਪ ਵਿੱਚ ਵੀ ਆ ਸਕਦਾ ਹੈ, ਜਾਂ ਟਰੂ ਫਾਲਸ ਵਿੱਚ ਵੀ ਆ ਸਕਦਾ ਹੈ, ਹੈ ਨਾ, ਸਹੀ ਜਾਂ ਗਲਤ ਵਿੱਚ ਵੀ ਆ ਸਕਦਾ ਹੈ। ਤੇ ਜਾਂ ਤੁਸੀਂ ਇਕੱਲਾ ਗੁਲਾਬੀ ਲਿਖ ਦਿਓ, ਪਰ ਉਹ ਬੱਚੇ ਥੋੜ੍ਹਾ ਅਜੀਬ ਜਿਹਾ ਲੱਗਦਾ ਜਦੋਂ ਅਸੀਂ ਵਾਕ ਲਿਖਦੇ ਹਾਂ ਤੇ ਪੂਰਾ ਲਿਖਣਾ ਚਾਹੀਦਾ। ਖਾਰੀ ਘੋਲ ਵਿੱਚ ਫਿਨੋਲਫਥਲੀਨ ਪਾਉਣ ਤੇ ਇਸ ਦਾ ਰੰਗ ਗੁਲਾਬੀ ਹੋਵੇਗਾ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਸਬਕ ਨੂੰ ਸਮਝਣ ਦੀ ਖਾਤਰ ਤਿਆਰ ਕੀਤੇ ਗਏ ਸੋਚੋ ਅਤੇ ਉੱਤਰ ਦਿਓ ਦੀ ਲੜੀ ਵਿੱਚ ਇਹ ਵਾਲਾ ਵੀਡੀਓ, ਜਿਹਦੇ 'ਚ ਅਸੀਂ ਹੁਣ ਤੱਕ ਉੱਨੀ ਸਵਾਲ ਜਿਹੜੇ ਕਰ ਚੁੱਕੇ ਹਾਂ। ਤਿੰਨ ਜਾਂ ਚਾਰ ਵੀਡੀਓ ਬਣੇ ਨੇ, ਦੋ ਦੋ ਤਿੰਨ ਵੀਡੀਓ ਹੋਰ ਬਣਨਗੇ ਤੇ ਸਾਰਾ ਸਬਕ ਜਿਹੜਾ ਹੈ ਤੁਹਾਡਾ ਹੈ ਇਹ 'ਚ ਕਵਰ ਹੋ ਜਾਏਗਾ। ਉਸ ਤੋਂ ਬਾਅਦ ਅਸੀਂ ਅਭਿਆਸ ਕਰਾਂਗੇ ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ। ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।